ਚਰਨ ਨੂੰ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਤੁਸੀਂ ਕਰ ਰਹੇ ਹੋ, ਤੁਸੀਂ ਬਹੁਤ ਵੱਡਾ ਯੋਗਦਾਨ ਪਾ ਰਹੇ ਹੋ, ਤੁਹਾਡਾ ਮੈਂ ਧੰਨਵਾਦ ਕਰਦਾ। ਪਰ ਤੁਹਾਨੂੰ ਇੱਕ ਮੈਂ ਬੇਨਤੀ ਕਰਦਾ ਕਲਾਕਾਰ ਭਾਈਚਾਰੇ ਨੂੰ ਵੀ ਤੁਸੀਂ ਨੌਜਵਾਨਾਂ ਨੂੰ ਕਿਵੇਂ ਜਗਾਓਗੇ, ਨੌਜਵਾਨਾਂ ਨੂੰ ਜਗਾਉਣਾ ਕਿਵੇਂ ਆ? ਠੀਕ ਹੈ, ਤੁਸੀਂ ਇੱਥੇ ਬਹੁਤ ਵੱਡਾ ਯੋਗਦਾਨ ਪਾ ਰਹੇ ਹੋ, ਤੁਸੀਂ ਸਿਸਟਮ ਖਿਲਾਫ ਕਿਉਂ ਨਹੀਂ ਬੋਲਦੇ? ਜਿਹੜਾ ਸਾਡਾ ਮਾੜਾ ਸਿਸਟਮ ਆ ਉਹਦੇ ਪ੍ਰਤੀ ਵੀ ਨੌਜਵਾਨਾਂ ਨੂੰ ਦੱਸੋ ਨਾ। ਅਸੀਂ ਜੇ ਅਸੀਂ ਕਹੀਏ ਵੀ ਸਾਡਾ ਪੰਜਾਬ ਦਾ ਮੁੱਖ ਮੰਤਰੀ ਝੋਟਾ ਹੈ, ਉਹਦਾ ਟੱਗ ਆ ਜਮਾ ਸਿਰੇ ਦਾ, ਉਹ ਮੁੱਦਿਆਂ ਦੀ ਗੱਲ ਕਿਉਂ ਨਹੀਂ ਕਰ ਰਿਹਾ? ਜੇ ਅਸੀਂ ਜਿਹੜੀ ਮੈਂ ਕਲਾਕਾਰ ਸਾਰੇ ਭਾਈਚਾਰੇ ਨੂੰ ਬੇਨਤੀ ਕਰ ਰਿਹਾ, ਤੁਸੀਂ ਕਿਉਂ ਨਹੀਂ ਕਹਿ ਰਹੇ ਸਾਡੇ ਉੱਪਰ ਝੂਠੇ ਪਰਚੇ ਪਾਏ ਨੇਗੇ ਮੁੱਖ ਮੰਤਰੀ ਨੇ, ਤੁਸੀਂ ਉਹਨੂੰ ਐ ਕਿਉਂ ਨਹੀਂ ਕਹਿ ਰਹੇ ਵੀ ਇਹ ਮੁੱਖ ਮੰਤਰੀ ਝੂਠਾ ਹੈ, ਇਹ ਮੁੱਖ ਮੰਤਰੀ ਵਾਅਦਿਆਂ ਤੋਂ ਭੱਜ ਰਿਹਾ, ਇਹ ਮੁੱਖ ਮੰਤਰੀ ਅੱਜ ਪੰਜਾਬ ਨਾਲ ਨਹੀਂ ਖੜ ਰਿਹਾ, ਤੁਸੀਂ ਇਹ ਗੱਲ ਕਿਉਂ ਨਹੀਂ ਕਰ ਰਹੇ? ਮੈਂ ਕਲਾਕਾਰ ਭਾਈਚਾਰੇ ਨੂੰ ਵੀ ਬੇਨਤੀ ਕਰਦਾ ਸਾਰਿਆਂ ਨੂੰ, ਜੇਕਰ ਬਾਬੇ ਨਾਨਕ ਨੇ ਬਾਬਰ ਨੂੰ ਜਾਬਰ ਕਿਹਾ, ਸਾਰੇ ਸਿੱਖ ਜਿਹੜੇ ਜਥੇਬੰਦੀਆਂ ਦਾ ਕੰਮ ਵੀ ਇਹ ਆ, ਜਿੰਨੇ ਧਾਰਮਿਕ ਪ੍ਰਚਾਰਕ ਨੇਗੇ, ਕੱਲਾ ਉਹਨਾਂ ਨੂੰ ਇਹ ਨਹੀਂ ਹੈਗਾ ਵੀ ਲੋਕਾਂ ਨੂੰ ਕੱਲਾ ਤੁਸੀਂ ਬੈਠੇ ਗਿਆਨ ਵੰਡੀ ਜਾਂਦੇ ਹੋ, ਤੁਸੀਂ ਇਹ ਵੀ ਗੱਲ ਕਹੋ ਵੀ ਆਹ ਆਹ ਜਿਹੜਾ ਗਲਤ ਆ, ਆਹ ਲੀਡਰ, ਆਹ ਸਾਇੰਸ ਆ, ਆਹ ਜਿਹੜਾ ਕਿ ਮੁੱਖ ਮੰਤਰੀ ਆ ਗਲਤ ਆ, ਇਹ ਗੱਲ ਕਹਿਣਾ ਪੈਣੀ ਆ। ਤੁਸੀਂ ਕਿਸੇ ਵੀ ਧਰਮ ਦੀ ਹਿਸਟਰੀ ਪੜ੍ਹ ਲਿਓ, ਯਿਸੂ ਜੀ ਸੂਲੀ ਤੇ ਕਿਉਂ ਚੜ੍ਹੇ? ਕਿਉਂਕਿ ਉਸ ਸਮੇਂ ਦੇ ਵਿੱਚ ਲੋਕਾਂ, ਆਮ ਲੋਕਾਂ ਦੇ ਨਾਲ ਜਿਹੜਾ ਕਿ ਉਸ ਸਮੇਂ ਦਾ ਤਾਨਾਸ਼ਾਹ ਰਾਜਾ ਗਲਤ ਕਰ ਰਿਹਾ ਸੀਗਾ, ਇਸ ਕਰਕੇ ਰਾਜੇ ਨੇ ਉਹਨੂੰ ਸੂਲੀ ਤੇ ਚੜਾਇਆ। ਅੱਗੇ ਆ ਜਾਓ, ਧਰਮ ਦੀ ਗੱਲ ਕਿਹੜੇ ਦੀ ਗੱਲ ਦੱਸਣਾ ਵਾ, ਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਚਾਰ ਆਪਣੇ ਬੱਚੇ ਆਪਣੇ ਲਾਲ ਸ਼ਹੀਦ ਕਿਉਂ ਕਰਵਾਏ, ਸਾਹਿਬਜ਼ਾਦੇ ਸ਼ਹੀਦ ਕਿਉਂ ਕਰਵਾਏ? ਜ਼ੁਲਮ ਦੇ ਖਿਲਾਫ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਜ਼ੁਲਮ ਦੇ ਖਿਲਾਫ ਅੱਜ ਵੀ ਜ਼ੁਲਮ ਕਰ ਰਹੇ ਨੇਗੇ। ਅੱਜ ਵੀ ਜਿਹੜੇ ਇਹ ਸਰਕਾਰੀ ਲੀਡਰ, ਜਿਹੜੇ ਇਹ ਲੀਡਰ ਨੇ, ਇਹ ਵੀ ਜ਼ੁਲਮ ਕਰ ਰਹੇ ਨੇ। ਸਿੱਖ ਧਰਮ ਦਾ ਇਤਿਹਾਸ ਦੱਸਤਾ, ਕ੍ਰਿਸਚੀਅਨ ਦਾ ਦੱਸਤਾ, ਹਿੰਦੂ ਦਾ ਦੱਸ ਦਿੰਦਾ। ਹਿੰਦੂ ਧਰਮ ਦੇ ਵਿੱਚ ਕਿਉਂ ਜਿਹੜਾ ਕਿ ਐਡੀ ਵੱਡੀਆਂ ਲੜਾਈਆਂ ਹੋਈਆਂ, ਰਾਵਣ ਤੇ ਰਾਮ ਦੇ ਵਿੱਚ ਫਰਕ ਕੀ ਸੀਗਾ? ਇਹੀ ਫਰਕ ਸੀਗਾ, ਅਛਾਈ ਤੇ ਬੁਰਾਈ ਦੀ ਲੜਾਈ ਸੀਗੀ। ਜਿਹੜਾ ਆਪਾਂ ਰਾਵਣ ਨੂੰ ਕਹਿੰਦੇ ਆ ਵੀ ਉਹ ਉਹ ਭਾਈ ਉਹ ਬੁਰਾ ਸੀਗਾ, ਰਾਮ ਨੂੰ ਆਪਾਂ ਕਹਿੰਦੇ ਆ ਵੀ ਉਹਨਾਂ ਨੇ ਬਹੁਤ ਉਹ ਚੰਗੇ ਸੀਗੇ, ਠੀਕ ਹੈ। ਹਿੰਦੂ ਧਰਮ ਦੇ ਵੀ ਇਹੀ ਮੱਤ ਕਹਿੰਦੀ ਆ। ਅੱਗੇ ਆ ਜਾਓ, ਜਿਹੜੀ ਧਰਮ ਦੀ ਆਪਾਂ ਗੱਲ ਕਰੀਏ, ਆਪਾਂ ਮੁਸਲਮਾਨ ਧਰਮ ਦੀ ਗੱਲ ਕਰੀਏ, ਨਬੀ ਜੀ ਸੀਗੇ ਜਿਹੜੇ ਸਭ ਤੋਂ ਵੱਡੇ ਸੀਗੇ। ਤੁਸੀਂ ਹਿਸਟਰੀ ਪੜ੍ਹ ਲਿਓ, ਜਿਸ ਸਮੇਂ ਉਹਨਾਂ ਨੇ ਜਾ ਕੇ ਜਦੋਂ ਉਹਨਾਂ ਨੇ ਜਨਮ ਲੈਤਾ, ਉਸ ਸਮੇਂ ਜਿਹੜਾ ਕਿ ਜਿਹੜੇ ਮੁਸਲਮਾਨ ਕੰਟਰੀ ਸੀ ਉਹਨਾਂ ਦੇ ਵਿੱਚ ਬਹੁਤ ਝੂਠ ਦਾ ਬੋਲਬਾਲਾ ਤੇ ਬਹੁਤ ਵੱਡਾ ਪ੍ਰਚਾਰ ਸੀਗਾ। ਉਹਨਾਂ ਨੇ ਆ ਕੇ ਉਸੇ ਨਾਲ ਟੱਕਰ ਲਈ। ਸਾਰੇ ਧਰਮਾਂ ਦੀ ਧਾਰਮਿਕ ਆਗੂਆਂ ਦੀ ਹਿਸਟਰੀ ਵੀ ਇਹੀ ਆ। ਮੈਂ ਗਾਇਕਾਂ ਨੂੰ ਵੀ ਕਹਿਣਾ ਚਾਹੁੰਦਾ ਵੀ ਤੁਸੀਂ ਇਹਨਾਂ ਦੇ ਇਹਨਾਂ ਨੂੰ ਵੀ ਇਹੀ ਗੱਲ ਕਹਿਣਾ ਚਾਹੁੰਦਾ, ਤੁਸੀਂ ਨੌਜਵਾਨਾਂ ਨੂੰ ਜਾਗਰੂਕ ਕਰੋ ਮੁੱਦਿਆਂ ਪ੍ਰਤੀ ਵੀ ਆ ਸਾਡੇ ਮੁੱਦੇ ਕੀ ਨੇਗੇ, ਤੁਸੀਂ ਦੱਸੋ, ਤੁਸੀਂ ਬੋਲੋ, ਤੁਸੀਂ ਡਰਦੇ ਕਿਉਂ? ਤੁਸੀਂ ਤਾਂ ਇਹਨਾਂ ਤੋਂ ਗਨਮੈਨ ਲੈਣੇ ਨੇਗੇ। ਸੱਚਾਈ ਇਹ ਆ ਕਿ ਕਲਾਕਾਰਾਂ ਨੇ ਇਹਨਾਂ ਤੋਂ ਗਨਮੈਨ ਲੈਣੇ ਨੇਗੇ, ਜਿਹੜੀ ਸਭ ਤੋਂ ਵੱਡੀ ਸੱਚਾਈ ਆ ਲੀਡਰਾਂ। ਅੱਜ ਮੈਂ ਬੈਠਾ ਇੱਥੇ, ਮੇਰੇ ਖਿਲਾਫ ਇਹਨਾਂ ਨੇ ਕਿੰਨੇ ਝੂਠੇ ਪਰਚੇ ਪਏ ਹੋਏ ਨੇ, ਮੇਰੀਆਂ ਭੈਣਾਂ ਤੇ ਤਿੰਨ ਸੌ ਸੱਤ ਦਾ ਪਰਚਾ ਇਹਨਾਂ ਨੇ ਪਾਇਆ ਹੋਇਆ ਇਸ ਸਰਕਾਰ ਨੇ। ਕੋਈ ਬੋਲ ਸਕਦਾ ਕਿਸੇ ਲੱਤਾਂ ਦਮ ਹੈਗਾ? ਚਲੋ ਮੈਂ ਯਾਰ ਸਰਕਾਰ ਦੇ ਆਪੋਜ਼ਿਟ ਚੱਲਦਾ ਹੂੰ, ਮੈਂ ਸਰਕਾਰ ਦੇ ਗਲਤ ਚੱਲਦਾ ਹੂੰ, ਚਲੋ ਮੈਂ ਗਲਤ ਹੋਊਂਗਾ, ਪਰ ਮੇਰੀਆਂ ਭੈਣਾਂ ਤਾਂ ਸਕੂਲਾਂ ਦੇ ਵਿੱਚ ਪੜ੍ਹਾਉਂਦੇ ਸੀ, ਉਹਨਾਂ ਦਾ ਇੱਕ ਕਸੂਰ ਸੀਗਾ। ਕੋਈ ਕਹਿ ਸਕਦਾ ਵੀ ਇਹ ਜ਼ੁਲਮ ਖਿਲਾਫ ਬੋਲ ਸਕਦਾ ਵੀ ਜਿਹੜਾ ਜ਼ੁਲਮ ਹੋ ਰਿਹਾ, ਇਹ ਜ਼ੁਲਮ ਦੇ ਖਿਲਾਫ ਕੋਈ ਕਲਾਕਾਰ ਬੋਲਣ ਨੂੰ ਤਿਆਰ ਹੈਗਾ?
ਕਿਸੇ ਲੱਤਾਂ 'ਚ ਭਾਰ ਚੱਲਦਾ, ਹਰੇਕ ਬੰਦਾ ਉਹ ਚੀਜ਼ ਨੂੰ ਟੌਟਕੀ ਜਿੰਨੀ ਮਰਜ਼ੀ ਕਰ ਲਓ ਯਾਰ, ਗੱਲ ਤਾਂ ਟੌਟਕੀ ਦੀ ਆ।
ਤੁਸੀਂ ਫਿਰ ਸਿਸਟਮ ਦੀ ਗੱਲ ਕਰੀਏ, ਫਿਰ ਇਹ ਸਿਸਟਮ ਨੂੰ ਸੁਧਾਰਨ ਦੇ ਲਈ ਇਦਾਂ ਤਾਂ ਸੁਧਰਨਾ ਨਹੀਂ, ਜਿਵੇਂ ਚੈਨਲਾਂ ਤੇ ਬੋਲ ਕੇ, ਸਪੀਚਾਂ 'ਚ ਬੋਲ ਕੇ, ਵਿਦੇਸ਼ਾਂ ਦੇ ਵਿੱਚ ਜਾ ਕੇ, ਫਿਰ ਤਾਂ ਸਿਸਟਮ 'ਚ ਵੜਨਾ ਪਊਗਾ।
ਬਿਲਕੁਲ ਬਿਲਕੁਲ, ਸਿਸਟਮ 'ਚ ਵੜਨ ਤੋਂ ਬਿਨਾਂ ਵੀ ਕੰਮ ਹੋ ਸਕਦੇ ਨੇ। ਜਿਵੇਂ ਤੁਸੀਂ ਕਿਹਾ, ਜ਼ਰੂਰੀ ਨਹੀਂ ਹੈਗਾ ਵੀ ਐਮ ਐਲ ਏ ਬਣ ਕੇ ਮੈਂ ਕੰਮ ਕਰ ਸਕਦਾ। ਮੈਂ ਤੁਹਾਨੂੰ ਗੱਲ ਦੱਸਦਾ, ਤੁਸੀਂ ਆਹ ਸਾਰੇ ਇੱਥੇ ਸਾਰੇ ਮੇਰੇ ਭਰਾ ਬੈਠੇ ਹੋ, ਮੈਂ ਟੱਕਰ ਲੈਤੀ ਕਿ ਨਹੀਂ?
ਹਾਂ
ਜਿਹੜਾ ਆ ਇਦੋਂ ਪਹਿਲਾਂ ਮੈਂ ਕਿਸਾਨੀ ਲਈ ਜਿੰਨੇ ਕੁ ਜੋਗਰਾ, ਆਪਣੇ ਹਰ ਇੱਕ ਮੋਰਚੇ ਦੇ ਮਜ਼ਦੂਰਾਂ ਲਈ ਜਿੰਨੇ ਕੁ ਜੋਗਰਾ ਮੈਂ ਜਾਣਾ ਕਿ ਨਹੀਂ ਜਾਂਦਾ?
ਹੂੰ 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 ਹੂੰ
ਮੈਂ ਟੱਕਰ ਲੈਤੀ ਨਹੀਂ ਏਜੰਟ ਮਾਫੀਆ ਨਾਲ, ਧੂੜ ਕੱਢੀ ਨਹੀਂ?
ਹੂੰ
ਅੱਜ ਵੀ ਮੇਰਾ ਮੇਰਾ ਛੋਟਾ ਭਰਾ ਮਹਿੰਗਾ ਸਿੱਧੂ ਅੱਜ ਵੀ ਜੇਲ੍ਹ ਦੇ ਵਿੱਚ ਬੈਠਾ, ਸਾਡਾ ਬੰਦਾ ਸਿਸਟਮ ਦੇ ਖਿਲਾਫ ਟੱਕਰ ਲਈ ਬੈਠੇ ਅਸੀਂ।
ਹੂੰ ਹੂੰ
ਅੱਜ ਵੀ ਲੱਖਾਂ ਕਰੋੜਾਂ ਰੁਪਇਆ ਲੋਕਾਂ ਨਾਲ ਦਬਾ ਕੇ ਅਸੀਂ ਇਸ ਏਜੰਟ ਮਾਫੀਆ ਦੀ ਜੜ ਪੱਟੀ ਨਹੀਂ ਪੰਜਾਬ ਦੇ ਵਿੱਚੋਂ, ਹੋਰ ਵੀ ਪੱਟਾਂਗੇ ਆਉਣ ਵਾਲੇ ਸਮੇਂ ਦੇ ਵਿੱਚ। ਕੀ ਸਿਸਟਮ ਨਾਲ ਟੱਕਰ ਲੈਤੀ ਨਹੀਂ? ਕੀ ਮੈਂ ਐਮਐਲਏ ਆ, ਕੀ ਮੈਂ ਮਿਨਿਸਟਰ ਆ?
ਹੂੰ
ਮੈਂ ਤੈਨੂੰ ਹਜ਼ਾਰਾਂ ਬੰਦਾ ਖੜਾ ਕਰ ਦੂੰ, ਸਾਰਾ ਮੀਡੀਆ ਆ ਜੇ ਮੇਰੇ ਕੋਲੇ ਜਿਨ੍ਹਾਂ ਦੇ ਅਸੀਂ ਪੈਸੇ ਦਵਾਏ ਹੋਵਾਂਗੇ।
ਹੂੰ
ਕੋਈ ਬੰਦਾ ਇਹ ਨਹੀਂ ਕਹਿ ਸਕਦਾ ਵੀ ਭਾਨੇ ਨੇ ਸਾਡੇ ਤੋਂ ਪੈਸੇ ਲੈਤੇ ਨੇਗੇ।
ਹੂੰ
ਹਜ਼ਾਰਾਂ ਬੰਦਾ ਮੈਂ ਉਹ ਤਾਂ ਖੜਾ ਕਰ ਦੂੰ ਵੀ ਜਿਹਨੇ ਇਹ ਕਹੂਗਾ ਵੀ ਭਾਨੇ ਨੇ ਸਾਡੇ ਕੰਮ ਕਰਾਇਆ।
ਹੂੰ
ਹਜ਼ਾਰਾਂ ਬੰਦਾ ਮੈਂ ਇਹੋ ਜਿਹਾ ਹੁਣ ਇਹੋ ਜਿਹਾ ਮਜ਼ਦੂਰ ਸਾਡਾ ਭਾਈਚਾਰਾ ਲੈ ਖੜਾ ਕਰ ਦੂੰ ਵੀ ਸਾਡਾ ਹਾਂ ਸਾਡਾ ਭਾਨਾ ਸਾਡੇ ਸਾਡੇ ਲਈ ਕੰਮ ਆਇਆ।
ਪਰ ਤੁਹਾਨੂੰ ਕੀ ਲੱਗਦਾ ਵੀ ਸਿਸਟਮ ਦੇ ਵਿੱਚ ਆਏ ਤੋਂ ਬਿਨਾਂ ਸਿਸਟਮ ਸੁਧਾਰਿਆ ਜਾ ਸਕਦਾ? ਇਹ ਤਾਂ ਠੀਕ ਹੈ, ਇੱਕ ਕੜੀ ਹੈ, ਇੱਕ ਇੱਕ ਕੜੀ ਦੀ ਗੱਲ ਮੰਨ ਲਈ, ਇਹ ਤਾਂ ਇੱਕ ਕੜੀ ਹੈ, ਪਰ ਉਹਦੇ ਲਈ ਵੀ ਜਿਵੇਂ ਤੁਸੀਂ ਗੱਲ ਕਰੀ ਵੀ ਤੁਹਾਨੂੰ ਵੀ ਉਹਦੇ ਲਈ ਝੱਲਣਾ ਪਿਆ, ਤੁਹਾਡੇ ਮਿੱਤਰ ਨੂੰ ਵੀ ਝੱਲਣਾ ਪਿਆ, ਸ਼ਾਇਦ ਜੇ ਇਹੀ ਇੱਕ ਸਾਈਨ ਦੇ ਨਾਲ, ਐਮਐਲਏ ਐਮਪੀ ਦੇ ਸਾਈਨ ਦੇ ਨਾਲ ਹੁੰਦਾ ਤਾਂ ਸ਼ਾਇਦ ਇਹ ਚੀਜ਼ਾਂ ਨਾ ਝੱਲਣੀਆਂ ਪੈਂਦੀਆਂ।
ਬਿਲ
ਤੁਹਾਨੂੰ ਨਹੀਂ ਲੱਗਦਾ ਵੀ ਸਿਸਟਮ ਦੇ ਵਿੱਚ ਆ ਕੇ ਸਿਸਟਮ ਨੂੰ ਸੁਧਾਰਿਆ ਜਾ ਸਕਦਾ?
ਜੇ ਅਸੀਂ ਕਹੀਏ ਵੀ ਸਾਨੂੰ ਅਸੀਂ ਸਿਸਟਮ ਦੇ ਵਿੱਚ ਨਹੀਂ ਆ ਆ ਰਹੇ, ਜੇ ਅਸੀਂ ਕਹੀਏ ਵੀ ਸਿਸਟਮ ਤੋਂ ਬਿਨਾਂ ਵੀ ਅਸੀਂ ਬਹੁਤ ਕੁਝ ਕਰ ਸਕਦੇ ਹਾਂ ਜੇ ਅਸੀਂ ਕਰਨਾ ਚਾਹੀਏ, ਗੱਲ ਤਾਂ ਇਹ ਚੀਜ਼ ਖੜੀ ਹੈ ਕਰਨ ਤੇ।
ਹਾਂ ਹਾਂ ਹਾਂ
ਜੇ ਅਸੀਂ ਕਰਨਾ ਚਾਹੀਏ ਨਾ, ਜੇ ਅਸੀਂ ਬੋਲੀਏ, ਉਹ ਘਰਾਂ ਦੇ ਬਾਹਰ ਨਿਕਲ ਕੇ ਸਿਸਟਮ ਨਾਲ ਲੜੀਏ ਤਾਂ ਹੋ ਸਕਦਾ, ਜਿਵੇਂ ਅਸੀਂ ਮੈਂ ਲੜ ਰਿਹਾ ਸਿਸਟਮ ਦੇ ਨਾਲ।
ਹਾਂ ਹਾਂ ਹਾਂ।
ਜ਼ਰੂਰੀ ਨਹੀਂ ਹੈਗਾ ਵੀ ਇਕੱਲਾ
ਪਰ ਜੇ ਸਿਸਟਮ ਦੇ ਵਿੱਚ ਹੋਵੋ ਫਿਰ ਸਿਸਟਮ ਦੇ ਨਾਲ ਲੜਨ ਦੀ ਜ਼ਰੂਰਤ ਹੀ ਨਾ ਨਾ ਪਵੇ।
ਨਹੀਂ ਸਿਸਟਮ। ਉਹ ਗੱਲ ਪਤਾ ਕੀ ਆ, ਹੁਣ ਜਿਵੇਂ ਹੁਣ ਫਰਜ਼ ਕਰੋ ਮੈਂ ਆ, ਜੇ ਹੁਣ ਮੈਂ
ਹਾਂ ਹਾਂ, ਕਿਉਂਕਿ ਜੇ ਸਿਸਟਮ ਹੀ ਸੁਧਰ ਜੇ ਫਿਰ ਲੜਨ ਦੀ ਕੀ ਲੋੜ ਆ, ਫਿਰ ਲੜੇ ਨਾ।
ਹੁਣ ਸਾਡੇ ਅਸਲ ਦੇ ਵਿੱਚ ਸਾਡੇ ਲੋਕਾਂ ਦੇ ਵਿੱਚ ਇਹ ਚੀਜ਼ ਗੱਲ ਅਸਲ ਦੇ ਵਿੱਚ ਆਈ ਪਈ ਆ। ਮੈਨੂੰ ਵੀ ਬਾਹਰ ਮੈਨੂੰ ਇਹ ਚੀਜ਼ ਦਾ ਸਵਾਲ ਹੋਇਆ, ਜਵਾਬ ਹੋਇਆ ਵੀ ਕੀ ਤੂੰ ਇਹ ਵੋਟਾਂ ਦਾ ਮਾਰਾ ਹੀ ਕਰ ਰਿਹਾ?
ਹੂੰ
ਮੈਂ ਉਹਨਾਂ ਨੂੰ ਗੱਲ ਕਹੀ ਜੀ, ਮੈਂ ਕਿਹਾ ਦੇਖੋ ਪਹਿਲਾਂ ਕਿਹੜਾ ਮੈਨੂੰ ਤੁਸੀਂ ਮੈਂ ਮੈਂ ਕੋਈ ਚੁਣਿਆ ਹੋਇਆ ਨੁਮਾਇੰਦਾ ਹੀ ਆ ਵੀ ਮੈਂ ਆਹ ਕੰਮ ਕੀਤੇ ਨੇਗੇ, ਆਹ ਕੰਮਾਂ ਬਾਰੇ ਤੁਸੀਂ ਜਾ ਕੇ ਦੇਖ ਸਕਦੇ ਹੋ।
ਹਾਂ ਹੂੰ
ਮੈਂ ਕਿਹਾ ਸਾਡੇ ਅੱਜ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਆ, ਮੈਂ ਕਿਹਾ ਇਦੋਂ ਪਹਿਲਾਂ ਉਹ ਇਦੋਂ ਪਹਿਲਾਂ ਉਹ ਐਮਪੀ ਰਿਹਾ, ਐਮਪੀ ਬਣਨ ਤੋਂ ਪਹਿਲਾਂ ਉਹਦਾ ਇੱਕ ਵੀ ਕੋਈ ਕੰਮ ਲੋਕਾਂ ਲਈ ਧਰਨੇ ਤੇ ਲਈ ਬੈਠਾ ਦਿਖਾ ਦਿਓ, ਬੋਲਿਆ ਜ਼ਰੂਰ।
ਹੂੰ ਹੂੰ
ਮੈਂ ਕਿਹਾ ਮੈਂ ਤਾਂ ਜੀ ਇੰਨਾ ਇੰਨਾ ਸਮਾਂ ਆਹ ਆਹ ਕੰਮ ਕੀਤੇ ਨੇਗੇ।
ਹੂੰ ਹੂੰ
ਮੈਂ ਕਿਹਾ ਪਹਿਲਾਂ ਤਾਂ ਮੈਂ ਕੁਝ ਨਹੀਂ ਸੀ ਬਣਿਆ ਹੋਇਆ। ਚਰਨ ਨੂੰ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਤੁਸੀਂ ਕਰ ਰਹੇ ਹੁਣ, ਤੁਸੀਂ ਬਹੁਤ ਵੱਡਾ ਯੋਗਦਾਨ ਪਾ ਰਹੇ ਹੋ, ਤੁਹਾਡਾ ਮੈਂ ਧੰਨਵਾਦ ਕਰਦਾ।
ਹੂੰ ਹੂੰ ਹੂੰ
ਪਰ ਤੁਹਾਨੂੰ ਇੱਕ ਮੈਂ ਬੇਨਤੀ ਕਰਦਾ ਕਲਾਕਾਰ ਭਾਈਚਾਰੇ ਨੂੰ ਵੀ ਤੁਸੀਂ ਨੌਜਵਾਨਾਂ ਨੂੰ ਕਿਵੇਂ ਜਗਾਓਗੇ, ਨੌਜਵਾਨਾਂ ਨੂੰ ਜਗਾਉਣਾ ਕਿਵੇਂ ਆ? ਠੀਕ ਹੈ, ਤੁਸੀਂ ਇੱਥੇ ਬਹੁਤ ਵੱਡਾ ਯੋਗਦਾਨ ਪਾ ਰਹੇ ਹੋ, ਤੁਸੀਂ ਸਿਸਟਮ ਖਿਲਾਫ ਕਿਉਂ ਨਹੀਂ ਬੋਲਦੇ? ਜਿਹੜਾ ਸਾਡਾ ਮਾੜਾ ਸਿਸਟਮ ਆ ਉਹਦੇ ਪ੍ਰਤੀ ਵੀ ਨੌਜਵਾਨਾਂ ਨੂੰ ਦੱਸੋ ਨਾ। ਅਸੀਂ ਜੇ ਅਸੀਂ ਕਹੀਏ ਵੀ ਸਾਡਾ ਪੰਜਾਬ ਦਾ ਮੁੱਖ ਮੰਤਰੀ ਝੋਟਾ ਹੈ, ਉਹਦਾ ਟਾਗਾ ਜਮਾ ਸਿਰੇ ਦਾ, ਉਹ ਮੁੱਦਿਆਂ ਦੀ ਗੱਲ ਕਿਉਂ ਨਹੀਂ ਕਰ ਰਿਹਾ?
ਜੇ ਅਸੀਂ ਜਿਹੜੀ ਮੈਂ ਕਲਾਕਾਰ ਸਾਰੇ ਭਾਈਚਾਰੇ ਨੂੰ ਬੇਨਤੀ ਕਰ ਰਿਹਾ, ਤੁਸੀਂ ਕਿਉਂ ਨਹੀਂ ਕਹਿ ਰਹੇ ਸਾਡੇ ਉੱਪਰ ਝੂਠੇ ਪਰਚੇ ਪਾਏ ਨੇਗੇ ਮੁੱਖ ਮੰਤਰੀ ਨੇ? ਤੁਸੀਂ ਉਹਨੂੰ ਐ ਕਿਉਂ ਨਹੀਂ ਕਹਿ ਰਹੇ ਵੀ ਇਹ ਮੁੱਖ ਮੰਤਰੀ ਝੂਠਾ ਹੈ, ਇਹ ਮੁੱਖ ਮੰਤਰੀ ਵਾਅਦਿਆਂ ਤੋਂ ਭੱਜ ਰਿਹਾ, ਇਹ ਮੁੱਖ ਮੰਤਰੀ ਅੱਜ ਪੰਜਾਬ ਨਾਲ ਨਹੀਂ ਖੜ ਰਿਹਾ? ਤੁਸੀਂ ਇਹ ਗੱਲ ਕਿਉਂ ਨਹੀਂ ਕਰ ਰਹੇ? ਮੈਂ ਕਲਾਕਾਰ ਭਾਈਚਾਰੇ ਨੂੰ ਵੀ ਬੇਨਤੀ ਕਰਦਾ ਸਾਰਿਆਂ ਨੂੰ, ਜੇਕਰ ਬਾਬੇ ਨਾਨਕ ਨੇ ਬਾਬਰ ਨੂੰ ਜਾਬਰ ਕਿਹਾ, ਸਾਰੇ ਸਿੱਖ ਜਿਹੜੇ ਜਥੇਬੰਦੀਆਂ ਦਾ ਕੰਮ ਵੀ ਇਹ ਆ, ਜਿੰਨੇ ਧਾਰਮਿਕ ਪ੍ਰਚਾਰਕ ਨੇਗੇ, ਕੱਲਾ ਉਹਨਾਂ ਨੂੰ ਇਹ ਨਹੀਂ ਹੈਗਾ ਵੀ ਲੋਕਾਂ ਨੂੰ ਕੱਲਾ ਤੁਸੀਂ ਬੈਠੇ ਗਿਆਨ ਵੰਡੀ ਜਾਂਦੇ ਹੋ। ਤੁਸੀਂ ਇਹ ਵੀ ਗੱਲ ਕਹੋ ਵੀ ਆਹ ਆਹ ਜਿਹੜਾ ਗਲਤ ਆ, ਆਹ ਲੀਡਰ, ਆਹ ਸਾਇੰਸ ਆ, ਆਹ ਜਿਹੜਾ ਕਿ ਮੁੱਖ ਮੰਤਰੀ ਆ ਗਲਤ ਆ, ਇਹ ਗੱਲ ਕਹਿਣਾ ਪੈਣੀ ਆ। ਤੁਸੀਂ ਕਿਸੇ ਵੀ ਧਰਮ ਦੀ ਹਿਸਟਰੀ ਪੜ੍ਹ ਲਿਓ, ਯੀਸੂ ਜੀ ਸੂਲੀ ਤੇ ਕਿਉਂ ਚੜੇ? ਕਿਉਂਕਿ ਉਸ ਸਮੇਂ ਦੇ ਵਿੱਚ ਲੋਕਾਂ, ਆਮ ਲੋਕਾਂ ਦੇ ਨਾਲ ਜਿਹੜਾ ਕਿ ਉਸ ਸਮੇਂ ਦਾ ਤਾਨਾਸ਼ਾਹ ਰਾਜਾ ਗਲਤ ਕਰ ਰਿਹਾ ਸੀਗਾ, ਇਸ ਕਰਕੇ ਰਾਜੇ ਨੇ ਉਹਨੂੰ ਸੂਲੀ ਤੇ ਚੜਾਇਆ। ਅੱਗੇ ਆ ਜਾਓ, ਧਰਮ ਦੀ ਗੱਲ ਕਿਹੜੇ ਦੀ ਗੱਲ ਦੱਸਣਾ ਵਾ? ਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਚਾਰ ਆਪਣੇ ਬੱਚੇ, ਆਪਣੇ ਲਾਲ ਸ਼ਹੀਦ ਕਿਉਂ ਕਰਵਾਏ, ਸਾਹਿਬਜ਼ਾਦੇ ਸ਼ਹੀਦ ਕਿਉਂ ਕਰਾਏ? ਜ਼ੁਲਮ ਦੇ ਖਿਲਾਫ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਜ਼ੁਲਮ ਦੇ ਖਿਲਾਫ ਅੱਜ ਵੀ ਜ਼ੁਲਮ ਕਰ ਰਹੇ ਨੇਗੇ। ਅੱਜ ਵੀ ਜਿਹੜੇ ਇਹ ਸਰਕਾਰੀ ਲੀਡਰ, ਜਿਹੜੇ ਇਹ ਲੀਡਰ ਨੇ, ਇਹ ਵੀ ਜ਼ੁਲਮ ਕਰ ਰਹੇ ਨੇ। ਸਿੱਖ ਧਰਮ ਦਾ ਇਤਿਹਾਸ ਦੱਸਤਾ, ਕ੍ਰਿਸਚੀਅਨ ਦਾ ਦੱਸਤਾ, ਹਿੰਦੂ ਦਾ ਦੱਸ ਦਿੰਦਾ। ਹਿੰਦੂ ਧਰਮ ਦੇ ਵਿੱਚ ਕਿਉਂ ਜਿਹੜਾ ਕਿ ਐਡੀ ਵੱਡੀਆਂ ਲੜਾਈਆਂ ਹੋਈਆਂ? ਰਾਵਣ ਤੇ ਰਾਮ ਦੇ ਵਿੱਚ ਫਰਕ ਕੀ ਸੀਗਾ? ਇਹੀ ਫਰਕ ਸੀਗਾ, ਅਛਾਈ ਤੇ ਬੁਰਾਈ ਦੀ ਲੜਾਈ ਸੀਗੀ। ਜਿਹੜਾ ਆਪਾਂ ਰਾਵਣ ਨੂੰ ਕਹਿੰਦੇ ਆ ਵੀ ਉਹ ਉਹ ਭਾਈ ਉਹ ਬੁਰਾ ਸੀਗਾ, ਰਾਮ ਨੂੰ ਆਪਾਂ ਕਹਿੰਦੇ ਆ ਵੀ ਉਹਨਾਂ ਨੇ ਬਹੁਤ ਉਹ ਚੰਗੇ ਸੀਗੇ, ਠੀਕ ਹੈ। ਹਿੰਦੂ ਧਰਮ ਦੇ ਵੀ ਇਹੀ ਮੱਤ ਕਹਿੰਦੀ ਆ। ਅੱਗੇ ਆ ਜਾਓ, ਜਿਹੜੀ ਧਰਮ ਦੀ ਆਪਾਂ ਗੱਲ ਕਰੀਏ, ਆਪਾਂ ਮੁਸਲਮਾਨ ਧਰਮ ਦੀ ਗੱਲ ਕਰੀਏ, ਨਬੀ ਜੀ ਸੀਗੇ ਜਿਹੜੇ ਸਭ ਤੋਂ ਵੱਡੇ ਸੀਗੇ। ਤੁਸੀਂ ਹਿਸਟਰੀ ਪੜ੍ਹ ਲਿਓ, ਜਿਸ ਸਮੇਂ ਉਹਨਾਂ ਨੇ ਜਾ ਕੇ ਜਦੋਂ ਉਹਨਾਂ ਨੇ ਜਨਮ ਲੈਤਾ, ਉਸ ਸਮੇਂ ਜਿਹੜਾ ਕਿ ਜਿਹੜੇ ਮੁਸਲਮਾਨ ਕੰਟਰੀਆਂ ਸੀ ਉਹਨਾਂ ਦੇ ਵਿੱਚ ਬਹੁਤ ਝੂਠ ਦਾ ਬੋਲਬਾਲਾ ਤੇ ਬਹੁਤ ਵੱਡਾ ਪ੍ਰਚਾਰ ਸੀਗਾ। ਉਹਨਾਂ ਨੇ ਆ ਕੇ ਉਸੇ ਨਾਲ ਟੱਕਰ ਲਈ। ਸਾਰੇ ਧਰਮਾਂ ਦੀ ਧਾਰਮਿਕ ਆਗੂਆਂ ਦੀ ਹਿਸਟਰੀ ਵੀ ਇਹੀ ਆ। ਮੈਂ ਗਾਇਕਾਂ ਨੂੰ ਵੀ ਕਹਿਣਾ ਚਾਹੁੰਦਾ ਵੀ ਤੁਸੀਂ ਇਹਨਾਂ ਦੇ ਇਹਨਾਂ ਨੂੰ ਵੀ ਇਹੀ ਗੱਲ ਕਹਿਣਾ ਚਾਹੁੰਦਾ, ਤੁਸੀਂ ਨੌਜਵਾਨਾਂ ਨੂੰ ਜਾਗਰੂਕ ਕਰੋ ਮੁੱਦਿਆਂ ਪ੍ਰਤੀ ਵੀ ਆ ਸਾਡੇ ਮੁੱਦੇ ਕੀ ਨੇਗੇ, ਤੁਸੀਂ ਦੱਸੋ, ਤੁਸੀਂ ਬੋਲੋ। ਤੁਸੀਂ ਡਰਦੇ ਕਿਉਂ? ਤੁਸੀਂ ਤਾਂ ਇਹਨਾਂ ਤੋਂ ਗਨਮੈਨ ਲੈਣੇ ਨੇਗੇ। ਸੱਚਾਈ ਇਹ ਆ ਕਿ ਕਲਾਕਾਰਾਂ ਨੇ ਇਹਨਾਂ ਤੋਂ ਗਨਮੈਨ ਲੈਣੇ ਨੇਗੇ, ਜਿਹੜੀ ਸਭ ਤੋਂ ਵੱਡੀ ਸੱਚਾਈ ਆ ਲੀਡਰਾਂ। ਅੱਜ ਮੈਂ ਬੈਠਾ ਇੱਥੇ, ਮੇਰੇ ਖਿਲਾਫ ਇਹਨਾਂ ਨੇ ਕਿੰਨੇ ਝੂਠੇ ਪਰਚੇ ਪਏ ਹੋਏ ਨੇ, ਮੇਰੀਆਂ ਭੈਣਾਂ ਤੇ ਤਿੰਨ ਸੌ ਸੱਤ ਦਾ ਪਰਚਾ ਇਹਨਾਂ ਨੇ ਪਾਇਆ ਹੋਇਆ ਇਸ ਸਰਕਾਰ ਨੇ। ਕੋਈ ਬੋਲ ਸਕਦਾ ਕਿ ਲੱਤਾਂ ਦਮ ਹੈਗਾ? ਚਲੋ ਮੈਂ ਯਾਰ ਸਰਕਾਰ ਦੇ ਆਪੋਜ਼ਿਟ ਚੱਲਦਾ ਹੂੰ, ਮੈਂ ਸਰਕਾਰ ਦੇ ਗਲਤ ਚੱਲਦਾ ਹੂੰ, ਚਲੋ ਮੈਂ ਗਲਤ ਹੋਊਂਗਾ, ਪਰ ਮੇਰੀਆਂ ਭੈਣਾਂ ਤਾਂ ਸਕੂਲਾਂ ਦੇ ਵਿੱਚ ਪੜ੍ਹਾਉਂਦੇ ਸੀ, ਉਹਨਾਂ ਦਾ ਇੱਕ ਕਸੂਰ ਸੀਗਾ? ਕੋਈ ਕਹਿ ਸਕਦਾ ਵੀ ਇਹ ਜ਼ੁਲਮ ਖਿਲਾਫ ਬੋਲ ਸਕਦਾ ਵੀ ਜਿਹੜਾ ਜ਼ੁਲਮ ਹੋ ਰਿਹਾ, ਇਹ ਜ਼ੁਲਮ ਦੇ ਖਿਲਾਫ ਕੋਈ ਕਲਾਕਾਰ ਬੋਲਣ ਨੂੰ ਤਿਆਰ ਹੈਗਾ? ਕਿਸੇ ਲੱਤਾਂ 'ਚ ਭਾਰ ਚੱਲਦਾ? ਹਰੇਕ ਬੰਦਾ ਉਹ ਚੀਜ਼ ਨੂੰ ਟੌਟਕੀ ਜਿੰਨੀ ਮਰਜ਼ੀ ਕਰ ਲਓ ਯਾਰ, ਗੱਲ ਤਾਂ ਟੌਟਕੀ ਦੀ ਆ।
ਤੁਸੀਂ ਫਿਰ ਸਿਸਟਮ ਦੀ ਗੱਲ ਕਰੀਏ, ਫਿਰ ਇਹ ਸਿਸਟਮ ਨੂੰ ਸੁਧਾਰਨ ਦੇ ਲਈ ਇਦਾਂ ਤਾਂ ਸੁਧਰਨਾ ਨਹੀਂ, ਜਿਵੇਂ ਚੈਨਲਾਂ ਤੇ ਬੋਲ ਕੇ, ਸਪੀਚਾਂ 'ਚ ਬੋਲ ਕੇ, ਵਿਦੇਸ਼ਾਂ ਦੇ ਵਿੱਚ ਜਾ ਕੇ, ਫਿਰ ਤਾਂ ਸਿਸਟਮ 'ਚ ਵੜਨਾ ਪਊਗਾ।
ਬਿਲਕੁਲ ਬਿਲਕੁਲ, ਸਿਸਟਮ 'ਚ ਵੜਨ ਤੋਂ ਬਿਨਾਂ ਵੀ ਕੰਮ ਹੋ ਸਕਦੇ ਨੇ। ਜਿਵੇਂ ਤੁਸੀਂ ਕਿਹਾ, ਜ਼ਰੂਰੀ ਨਹੀਂ ਹੈਗਾ ਵੀ ਐਮ ਐਲ ਏ ਬਣ ਕੇ ਮੈਂ ਕੰਮ ਕਰ ਸਕਦਾ। ਮੈਂ ਤੁਹਾਨੂੰ ਗੱਲ ਦੱਸਦਾ, ਤੁਸੀਂ ਆਹ ਸਾਰੇ ਇੱਥੇ ਸਾਰੇ ਮੇਰੇ ਭਰਾ ਬੈਠੇ ਹੋ, ਮੈਂ ਟੱਕਰ ਲੈਤੀ ਕਿ ਨਹੀਂ?
ਹਾਂ
ਜਿਹੜਾ ਆ ਇਦੋਂ ਪਹਿਲਾਂ ਮੈਂ ਕਿਸਾਨੀ ਲਈ ਜਿੰਨੇ ਕੁ ਜੋਗਰਾਂ, ਆਪਣੇ ਹਰ ਇੱਕ ਮੋਰਚੇ ਦੇ ਮਜ਼ਦੂਰਾਂ ਲਈ ਜਿੰਨੇ ਕੁ ਜੋਗਰਾਂ ਮੈਂ ਜਾਣਾ ਕਿ ਨਹੀਂ ਜਾਂਦਾ?
ਹੂੰ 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 ਹੂੰ
ਮੈਂ ਟੱਕਰ ਲੈਤੀ ਨਹੀਂ ਏਜੰਟ ਮਾਫੀਆ ਨਾਲ?
ਹੂੰ
ਧੂੜ ਕੱਢੀ ਨਹੀਂ। ਅੱਜ ਵੀ ਮੇਰਾ ਮੇਰਾ ਛੋਟਾ ਭਰਾ ਮਹਿੰਗਾ ਸਿੱਧੂ ਅੱਜ ਵੀ ਜੇਲ੍ਹ ਦੇ ਵਿੱਚ ਬੈਠਾ, ਸਾਡਾ ਬੰਦਾ ਸਿਸਟਮ ਦੇ ਖਿਲਾਫ ਟੱਕਰ ਲਈ ਬੈਠੇ ਹਾਂ ਅਸੀਂ। ਅੱਜ ਵੀ ਲੱਖਾਂ ਕਰੋੜਾਂ ਰੁਪਇਆ ਲੋਕਾਂ ਨਾਲ ਦਬਾ ਕੇ ਅਸੀਂ ਇਸ ਏਜੰਟ ਮਾਫੀਆ ਦੀ ਜੜ ਪੱਟੀ ਨਹੀਂ ਪੰਜਾਬ ਦੇ ਵਿੱਚੋਂ, ਹੋਰ ਵੀ ਪੱਟਾਂਗੇ ਆਉਣ ਵਾਲੇ ਸਮੇਂ ਦੇ ਵਿੱਚ। ਕੀ ਸਿਸਟਮ ਨਾਲ ਟੱਕਰ ਲੈਤੀ ਨਹੀਂ? ਕੀ ਮੈਂ ਐਮਐਲਏ ਹਾਂ? ਕੀ ਮੈਂ ਮਿਨਿਸਟਰ ਹਾਂ? ਮੈਂ ਤੈਨੂੰ ਹਜ਼ਾਰਾਂ ਬੰਦਾ ਖੜਾ ਕਰ ਦੂੰ, ਸਾਰਾ ਮੀਡੀਆ ਆ ਜੇ ਮੇਰੇ ਕੋਲੇ ਜਿਨ੍ਹਾਂ ਦੇ ਅਸੀਂ ਪੈਸੇ ਦਬਾਏ ਹੋਵਾਂਗੇ। ਕੋਈ ਬੰਦਾ ਇਹ ਨਹੀਂ ਕਹਿ ਸਕਦਾ ਵੀ ਭਾਨੇ ਨੇ ਸਾਡੇ ਤੋਂ ਪੈਸੇ ਲੈਤੇ ਨੇਗੇ। ਹਜ਼ਾਰਾਂ ਬੰਦਾ ਮੈਂ ਉਹ ਤਾਂ ਖੜਾ ਕਰ ਦੂੰ ਵੀ ਜਿਹਨੇ ਇਹ ਕਹੂਗਾ ਵੀ ਭਾਨੇ ਨੇ ਸਾਡੇ ਕੰਮ ਕਰਾਇਆ। ਹਜ਼ਾਰਾਂ ਬੰਦਾ ਮੈਂ ਇਹੋ ਜਿਹਾ ਹੁਣ ਇਹੋ ਜਿਹਾ ਮਜ਼ਦੂਰ ਸਾਡਾ ਭਾਈਚਾਰਾ ਲੈ ਖੜਾ ਕਰ ਦੂੰ ਵੀ ਸਾਡਾ ਹਾਂ ਸਾਡਾ ਭਾਨਾ ਸਾਡੇ ਸਾਡੇ ਲਈ ਕੰਮ ਆਇਆ।
ਪਰ ਤੁਹਾਨੂੰ ਕੀ ਲੱਗਦਾ ਵੀ ਸਿਸਟਮ ਦੇ ਵਿੱਚ ਆਏ ਤੋਂ ਬਿਨਾਂ ਸਿਸਟਮ ਸੁਧਾਰਿਆ ਜਾ ਸਕਦਾ? ਇਹ ਤਾਂ ਠੀਕ ਹੈ, ਇੱਕ ਕੜੀ ਹੈ, ਇੱਕ ਇੱਕ ਕੜੀ ਦੀ ਗੱਲ ਮੰਨ ਲਈ, ਇਹ ਤਾਂ ਇੱਕ ਕੜੀ ਹੈ, ਪਰ ਉਹਦੇ ਲਈ ਵੀ ਜਿਵੇਂ ਤੁਸੀਂ ਗੱਲ ਕਰੀ ਵੀ ਤੁਹਾਨੂੰ ਵੀ ਉਹਦੇ ਲਈ ਝੱਲਣਾ ਪਿਆ, ਤੁਹਾਡੇ ਮਿੱਤਰ ਨੂੰ ਵੀ ਝੱਲਣਾ ਪਿਆ, ਸ਼ਾਇਦ ਜੇ ਇਹੀ ਇੱਕ ਸਾਈਨ ਦੇ ਨਾਲ, ਐਮਐਲਏ ਐਮਪੀ ਦੇ ਸਾਈਨ ਦੇ ਨਾਲ ਹੁੰਦਾ ਤਾਂ ਸ਼ਾਇਦ ਇਹ ਚੀਜ਼ਾਂ ਨਾ ਝੱਲਣੀਆਂ ਪੈਂਦੀਆਂ।
ਬਿਲ
ਤੁਹਾਨੂੰ ਨਹੀਂ ਲੱਗਦਾ ਵੀ ਸਿਸਟਮ ਦੇ ਵਿੱਚ ਆ ਕੇ ਸਿਸਟਮ ਨੂੰ ਸੁਧਾਰਿਆ ਜਾ ਸਕਦਾ?
ਜੇ ਅਸੀਂ ਕਹੀਏ ਵੀ ਸਾਨੂੰ ਅਸੀਂ ਸਿਸਟਮ ਦੇ ਵਿੱਚ ਨਹੀਂ ਆ ਆ ਰਹੇ, ਜੇ ਅਸੀਂ ਕਹੀਏ ਵੀ ਸਿਸਟਮ ਤੋਂ ਬਿਨਾਂ ਵੀ ਅਸੀਂ ਬਹੁਤ ਕੁਝ ਕਰ ਸਕਦੇ ਹਾਂ ਜੇ ਅਸੀਂ ਕਰਨਾ ਚਾਹੀਏ।
ਹਾਂ ਹਾਂ
ਗੱਲ ਤਾਂ ਇਹ ਚੀਜ਼ ਖੜੀ ਹੈ ਕਰਨ ਤੇ।
ਹਾਂ
ਜੇ ਅਸੀਂ ਕਰਨਾ ਚਾਹੀਏ ਨਾ, ਜੇ ਅਸੀਂ ਬੋਲੀਏ, ਉਹ ਘਰਾਂ ਦੇ ਬਾਹਰ ਨਿਕਲ ਕੇ ਸਿਸਟਮ ਨਾਲ ਲੜੀਏ ਤਾਂ ਹੋ ਸਕਦਾ, ਜਿਵੇਂ ਅਸੀਂ ਮੈਂ ਲੜ ਰਿਹਾ ਸਿਸਟਮ ਦੇ ਨਾਲ।
ਹਾਂ ਹਾਂ ਹਾਂ।
ਜ਼ਰੂਰੀ ਨਹੀਂ ਹੈਗਾ ਵੀ ਇਕੱਲਾ
ਪਰ ਜੇ ਸਿਸਟਮ ਦੇ ਵਿੱਚ ਹੋਵੋ ਫਿਰ ਸਿਸਟਮ ਦੇ ਨਾਲ ਲੜਨ ਦੀ ਜ਼ਰੂਰਤ ਹੀ ਨਾ ਨਾ ਪਵੇ।
ਨਹੀਂ ਸਿਸਟਮ। ਉਹ ਗੱਲ ਪਤਾ ਕੀ ਆ, ਹੁਣ ਜਿਵੇਂ ਹੁਣ ਫਰਜ਼ ਕਰੋ ਮੈਂ ਆ, ਜੇ ਹੁਣ ਮੈਂ
ਹਾਂ ਹਾਂ, ਕਿਉਂਕਿ ਜੇ ਸਿਸਟਮ ਹੀ ਸੁਧਰ ਜੇ ਫਿਰ ਲੜਨ ਦੀ ਕੀ ਲੋੜ ਆ, ਫਿਰ ਲੜੇ ਨਾ।
ਹੁਣ ਸਾਡੇ ਅਸਲ ਦੇ ਵਿੱਚ ਸਾਡੇ ਲੋਕਾਂ ਦੇ ਵਿੱਚ ਇਹ ਚੀਜ਼ ਗੱਲ ਅਸਲ ਦੇ ਵਿੱਚ ਆਈ ਪਈ ਆ। ਮੈਨੂੰ ਵੀ ਬਾਹਰ ਮੈਨੂੰ ਇਹ ਚੀਜ਼ ਦਾ ਸਵਾਲ ਹੋਇਆ, ਜਵਾਬ ਹੋਇਆ ਵੀ ਕੀ ਤੂੰ ਇਹ ਵੋਟਾਂ ਦਾ ਮਾਰਾ ਹੀ ਕਰ ਰਿਹਾ।
ਹੂੰ
ਮੈਂ ਉਹਨਾਂ ਨੂੰ ਗੱਲ ਕਹੀ ਸੀ, ਮੈਂ ਕਿਹਾ ਦੇਖੋ ਪਹਿਲਾਂ ਕਿਹੜਾ ਮੈਨੂੰ ਤੁਸੀਂ ਮੈਂ ਮੈਂ ਕੋਈ ਚੁਣਿਆ ਹੋਇਆ ਨੁਮਾਇੰਦਾ ਹੀ ਆ ਵੀ ਮੈਂ ਆਹ ਕੰਮ ਕੀਤੇ ਨੇਗੇ, ਆਹ ਕੰਮਾਂ ਬਾਰੇ ਤੁਸੀਂ ਜਾ ਕੇ ਦੇਖ ਸਕਦੇ ਹੋ।
ਹਾਂ
ਮੈਂ ਕਿਹਾ ਸਾਡੇ ਅੱਜ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਆ, ਮੈਂ ਕਿਹਾ ਇਦੋਂ ਪਹਿਲਾਂ ਉਹ ਉਹ ਇਦੋਂ ਪਹਿਲਾਂ ਉਹ ਐਮਪੀ ਰਿਹਾ, ਐਮਪੀ ਬਣਨ ਤੋਂ ਪਹਿਲਾਂ ਉਹਦਾ ਇੱਕ ਵੀ ਕੋਈ ਕੰਮ ਲੋਕਾਂ ਲਈ ਧਰਨੇ ਤੇ ਲੈ ਵੀ ਬੈਠਾ ਦਿਖਾ ਦਿਓ, ਬੋਲਿਆ ਜ਼ਰੂਰ।
ਹੂੰ ਹੂੰ
ਮੈਂ ਕਿਹਾ ਮੈਂ ਤਾਂ ਜੀ ਇੰਨਾ ਇੰਨਾ ਸਮਾਂ ਆਹ ਆਹ ਕੰਮ ਕੀਤੇ ਨੇਗੇ।
ਹੂੰ ਹੂੰ।
ਮੈਂ ਕਿਹਾ ਪਹਿਲਾਂ ਤਾਂ ਮੈਂ ਕੁਝ ਨਹੀਂ ਸੀ ਬਣਿਆ ਹੋਇਆ।